ਲਓ ਬਾਈ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆਪਾਂ ਪਿਓਰ ਮਾਰਵਾੜੀ ਬੱਚਾ ਵਛੇਰਾ ਬਾਈ ਕੋਲੇ, ਹੈਪੀ ਕੋਲੇ, ਤੇ ਸਾਰੀ ਡਿਟੇਲ ਲੈਨੇ ਆ ਇਸ ਵਛੇਰੇ ਦੀ। ਬਣਿਆ ਘੋੜਾ ਹੀ ਖੜਾ ਗਾ, ਪਰ ਹੈ ਵਛੇਰਾ। ਸਤਿ ਸ੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਇਸ ਵਛੇਰੇ ਦੀ ਆਪਾਂ ਨੂੰ ਡਿਟੇਲ ਦੱਸ, ਆਪਣੇ ਦੋਸਤਾਂ ਮਿੱਤਰਾਂ ਨੂੰ ਪਤਾ ਲੱਗੇ ਇਹਦੇ ਬਾਰੇ।
ਇਹ ਬਾਈ ਜੀ ਆਪਣਾ ਬਹੁਤ ਨਾਮੀ ਘੋੜਾ, ਹਰੇਕ ਹੀ ਭਰਾ ਜਾਣਦਾ ਘੋੜੀਆਂ ਵਾਲਾ। ਭਰਵਾਤ ਦਾ ਤਾਂ ਪੋਤਾ ਜੀ ਇਹ।
ਅੱਛਾ ਜੀ।
ਤੇ ਨਾਗੌਰ ਵਾਲੇ ਟੈਗਰ ਦਾ ਬੱਚਾ ਜੀ।
ਨਾਗੌਰ ਵਾਲੇ ਟਾਈਗਰ ਦਾ ਡਾਇਰੈਕਟ ਬੱਚਾ?
ਟੈਗਰ ਘੋੜੇ ਦਾ ਡਾਇਰੈਕਟ ਬੱਚਾ ਜੀ।
ਠੀਕ ਹੈ ਜੀ।
ਤੇ ਮਾਂ ਇਹਦੀ ਰਾਜਹੰਸ ਦੀ ਹੈ ਜੀ।
ਅੱਛਾ।
ਡਾਇਰੈਕਟ ਬਾਦਲਾਂ ਵਾਲੇ ਰਾਜਹੰਸ ਦੀ ਮਾਂ, ਉਹ ਵੀ ਆਪਣੇ ਕੋਲ ਹੀ ਖੜੀ ਹੈ, ਮਿੱਤਰ ਯਾਰ ਮਿੱਤਰ ਕੋਲੇ ਖੜੀ ਹੈ ਕਿਸੇ ਕੋਲੇ।
ਠੀਕ ਹੈ ਜੀ। ਤੇ ਇਹ ਇਹਦੀ ਬਲੱਡ ਲਾਈਨ ਹੋ ਗਈ ਦੋਸਤੋ। ਤੇ ਬਾਕੀ ਬਾਈ ਇਹਦੀ ਕਿੰਨੀ ਉਮਰ ਹੋ ਗਈ ਹੁਣ ਤੱਕ?
ਉਮਰ ਇਹ ਕੱਚੇ ਦੋ ਦੰਦ ਹੋ ਗਏ ਜੀ।
ਕੱਚੇ ਦੋ ਦੰਦ ਲੱਗਿਆ ਹਜੇ ਹੈ?
ਹਾਂ, ਕੱਚੇ ਦੋ ਦੰਦ ਹੋ ਗਏ ਜੀ।
ਠੀਕ ਹੈ ਜੀ।
30 ਕੁ ਮਹੀਨਿਆਂ ਦੇ ਲਗਭਗ ਹੋ ਗਿਆ।
ਠੀਕ ਆ। ਤੇ ਇਹ ਤੋਂ ਮੀਟਿੰਗ ਸਰਵਿਸ ਸ਼ੁਰੂ ਆ ਹੁਣ?
ਹਾਂ, ਇਹ ਤੋਂ ਘੋੜੀਆਂ ਆਪਾਂ ਮੰਨ ਚੈੱਕ ਪਾਸ ਕਰਾ ਲਈਆਂ ਜੀ। ਤਿੰਨ ਘੋੜੀਆਂ ਇਹ ਤੋਂ ਚੈੱਕ ਪਾਸ ਹੋ ਗਈਆਂ।
ਠੀਕ ਹੈ। ਤਿੰਨ ਘੋੜੀਆਂ ਤੇ ਛੱਡ ਚੁੱਕੇ ਆ ਤੂੰ ਪਹਿਲਾਂ?
ਤੇ ਰਿਜ਼ਲਟ ਹਜੇ ਮੰਨ ਕੇ ਚੱਲੋ। ਹਾਂਜੀ।
ਤਿੰਨ ਘੋੜੀਆਂ ਤੇ ਛੱਡਤਾ?
ਹਾਂ, ਤਿੰਨ ਘੋੜੀਆਂ ਤੇ ਛੱਡਤਾ, ਰਿਜ਼ਲਟ ਆ ਜਾਊਗਾ ਆਪਣੇ ਕੋਲ ਇਹਦਾ, ਬਸ 9ਵੇਂ ਮਹੀਨੇ 'ਚ ਰਿਜ਼ਲਟ ਆ ਜਾਊਗਾ ਜੀ।
ਠੀਕ ਆ। ਤੇ ਤਿੰਨੇ ਹੀ ਗੱਭਣਾ?
ਹਾਂ, ਤਿੰਨ ਘੋੜੀਆਂ ਤੇ ਛੱਡਿਆ ਸੀ, ਮਾਲਕ ਦੀ ਕਿਰਪਾ ਹੋਈ, ਤਿੰਨੇ ਗੱਭਣਾ ਜੀ।
ਤਿੰਨੇ ਗੱਭਣਾ, ਠੀਕ ਆ। ਤੇ ਬਾਕੀ ਬਾਈ ਇਹਦੀ ਫਿਰ ਕੀ ਮੀਟਿੰਗ ਫੀਸ ਆ ਹੁਣ?
ਮੀਟਿੰਗ ਫੀਸ 5100 ਰੁਪਈਆ ਲੈਂਦੇ ਆ ਜੀ। ਬਾਕੀ ਜੇ ਕੋਈ ਭਰਾ ਆਊਗਾ, ਆਪਾਂ ਨੂੰ ਫੀਸ ਤੇ ਕੋਈ ਮਤਲਬ ਨਹੀਂ ਜੀ 1% ਵੀ।
5100।
ਜੇ ਕੋਈ ਜਿਵੇਂ ਭਰਾ ਨੂੰ ਜਿਵੇਂ ਚੰਗਾ ਲੱਗੂਗਾ ਕਿਸੇ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਫੀਸ ਫੂਸ ਦਾ ਨਹੀਂ ਆਪਾਂ ਨੂੰ ਕੋਈ ਚੱਕਰ ਜੀ।
ਹਾਂ, ਬਹੁਤ ਜਾਇਜ਼ ਫੀਸ ਆ ਬਾਈ।
ਹਾਂ, 5100 ਰੁਪਏ ਲੈਣਾ ਜੀ ਆਪਾਂ।
ਬਾਕੀ ਬਲੱਡ ਲਾਈਨ ਚੰਗੀ ਆ, ਬੱਚੇ ਚੰਗੇ ਪੈਦਾ ਕਰਨੇ ਨੇ, ਆਪ ਵੀ ਚੰਗਾ ਹੀ ਆ, ਪੂਰਾ ਸ਼ੌਕੀਨ ਆ ਹਨਾ।
ਹਾਂ, ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਜੀ, ਉਨਾ ਚਿਰ ਆਪਾਂ ਫੀਸ ਵੀ ਨਾਰਮਲ ਰੱਖੀ ਹੈ ਜੀ।
ਹਾਂ, ਉਹ ਨਾਰਮਲ ਆ।
ਵੀ ਹਰੇਕ ਭਰਾ ਮੇਰੇ ਵਰਗਾ, ਹਰੇਕ ਕਿਸਾਨ ਗਰੀਬ ਹਾਂ, ਸ਼ੌਂਕ ਪੂਰਾ ਆਪਦਾ ਕਰ ਸਕਦਾ।
ਸ਼ੌਂਕ ਪੂਰਾ ਕਰ ਸਕਦਾ। ਹਾਂ, ਵੀ ਮਾਤੜ ਬੰਦੇ ਕੋਲੇ ਕਈ ਵਾਰੀ ਕੋਈ ਬਾਹਲੀ ਫੀਸ ਨਹੀਂ ਦੇ ਸਕਦਾ, ਉਹ ਵੀ ਭਰਾ ਕੇ ਆਪ ਦਾ ਬੱਚਾ ਲੈ ਸਕਦਾ, ਸ਼ੌਂਕ ਪੂਰਾ ਕਰ ਸਕਦਾ।
ਹਾਂ, ਆਪਦਾ ਸ਼ੌਂਕ ਪੂਰਾ ਕਰ ਸਕਦਾ ਜੀ, ਸਹੀ ਗੱਲ।
ਠੀਕ ਆ। ਤੇ ਬਾਈ ਹੋਰ ਇਹ ਘੋੜੇ ਬਾਰੇ ਜੇ ਕੋਈ ਗੱਲਬਾਤ ਹੋਵੇ ਨਾ?
ਬਸ ਕਰੈਕਟਰ ਦੇਖੋ ਜੀ, ਬਹੁਤ ਜ਼ਿਆਦਾ ਬੱਚਾ ਚੰਗਾ ਹੈ, ਕੰਨਾਂ ਦੀ ਬਣਤਰ, ਮੂੰਹ ਦੀ ਬਣਤਰ, ਮਾਰਕਿੰਗ ਚਾਰੇ ਪੈਰ ਚਿੱਟੇ ਆ ਜੀ, ਮੱਥੇ ਪਟਾ, ਤਿੰਨ ਪੈਰ ਜ਼ਿਆਦੇ ਆ, ਇੱਕ ਪੈਰ ਥੋੜਾ, ਹਾਂ, ਇੱਕ ਪੈਰ ਘੱਟ ਚਿੱਟਾ।
ਹਾਂ, ਤੇ ਮਾਰਕਿੰਗ ਇਹਦੇ ਕੀ ਕੀ ਆ ਗਏ ਬਾਈ? ਅੱਛਾ ਜੀ। ਇੱਕ ਪੈਰ ਥੋੜਾ ਜਿਹਾ ਹਨਾ, ਇੱਕ ਪੈਰ ਮਾੜਾ ਜਿਹਾ ਪੋਲਾ ਜਿਹਾ ਗਾ,
ਹਾਂ, ਬਾਕੀ ਹੱਡਾਂ ਪੈਰਾਂ ਦਾ ਬਹੁਤ ਜ਼ਿਆਦਾ ਮਜ਼ਬੂਤ ਹੈ, ਖੁੱਲ੍ਹਾ, ਛਾਤੀ ਛੂਤੀ ਚੰਗੀ ਹੈ, ਕੰਨਾਂ ਕੁੰਨਾਂ ਦਾ ਬਹੁਤ ਜ਼ਿਆਦਾ ਸ਼ੌਕੀਨ ਆ।
ਖੁੱਲ੍ਹਾ ਗਾ। ਹਾਂ, ਕੰਨਾਂ ਕੁੰਨਾਂ ਦਾ ਸ਼ੌਕੀਨ ਆ।
ਬੱਚੇ ਦੇ ਉਮੀਦ ਕਰਦੇ ਆ ਮਾਲਕ ਤੋਂ, ਸੱਚੇ ਪਾਤਸ਼ਾਹ ਤੋਂ ਵੀ ਚੰਗੇ ਹੀ ਆਉਣਗੇ।
ਹਾਂ, ਵੀ ਇਹਦੇ ਨਾਲੋਂ ਚੰਗੇ ਆਉਣ ਦੀ ਉਮੀਦ ਆ, ਜਿਹੜੇ ਹਿਸਾਬ ਨਾਲ ਇਹਦੀ ਬਲੱਡ ਲਾਈਨ ਆ ਗਈ।
ਹਾਂ, ਬਾਕੀ ਬਲੱਡ ਲਾਈਨ ਕੰਮ ਕਰਦੀ ਹੈ ਜੀ ਮੇਨ ਹਰੇਕ ਕੰਮ ਦੇ ਵਿੱਚ, ਘੋੜਿਆਂ ਦੇ ਕੰਮ ਦੇ ਵਿੱਚ ਮੇਨ ਬਲੱਡ ਲਾਈਨ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਬਲੱਡ ਲਾਈਨ ਚੰਗੀ ਹੈ, ਬਾਕੀ ਅੱਗੇ ਮਾਲਕ ਦੀ ਮਰਜ਼ੀ ਹੈ ਜੋ ਕੁਛ ਹੋਣਾ।
ਹਾਂਜੀ ਬਾਈ, ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲ ਦੇ, ਨਾਲੇ ਫੋਨ ਨੰਬਰ ਆ, ਜੇ ਕਿਸੇ ਸੱਜਣ ਮਿੱਤਰ ਨੇ ਘੋੜੀ ਮੇਟ ਕਰਾਉਣੀ ਹੋਵੇ ਦੋਸਤੋ, ਇਹ ਮਾਰਵਾੜੀ ਵਛੇਰਾ ਹੈਗਾ ਤੇ ਬਣਿਆ ਘੋੜਿਆ ਪਿਆ ਗਾ, ਪੂਰਾ ਸ਼ੌਕੀਨ ਵਛੇਰਾ। ਇਹ ਤੋਂ ਤੁਸੀਂ ਮੀਟਿੰਗ ਸਰਵਿਸ ਲੈ ਸਕਦੇ ਹੋ। ਪਿਓਰ ਮਾਰਵਾੜੀ ਘੋੜਾ ਇਹ। ਕਰ ਲਓ ਫਿਰ ਬਾਈ ਨਾਲ ਸੰਪਰਕ। ਬੋਲ ਦੇ ਬਾਈ ਨੰਬਰ।
ਨੰਬਰ 78376 ਜੀ, 36510।
ਠੀਕ ਆ, ਬਾਕੀ ਆਪਣੀ ਲੋਕੇਸ਼ਨ ਵੀ ਦੱਸ ਦੇ ਬਾਈ।
ਲੋਕੇਸ਼ਨ ਆਪਣੀ ਜ਼ਿਲ੍ਹਾ ਬਠਿੰਡਾ ਜੀ, ਪਿੰਡ ਗਹਿਰੀ ਦੇਵੀ ਨਗਰ ਹੈ, ਬਠਿੰਡੇ ਤੋਂ 10 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ। ਇਸ ਵੀਡੀਓ ਨੂੰ ਕਰ ਦਿਓ ਫਿਰ ਵੱਧ ਤੋਂ ਵੱਧ ਸ਼ੇਅਰ ਤੇ ਇਸ ਘੋੜੇ ਤੋਂ ਲੈ ਸਕਦੇ ਹੋ ਤੁਸੀਂ ਮੀਟਿੰਗ ਸਰਵਿਸ ਬਿਲਕੁਲ ਜਾਇਜ਼। ਮੀਟਿੰਗ ਫੀਸ ਬਾਈ ਇੱਕ ਵਾਰੀ ਫੇਰ ਬੋਲ ਦੇ।
ਮੀਟਿੰਗ ਫੀਸ 5100 ਰੁਪਿਆ ਲੈਂਦੇ ਆ ਜੀ ਆਪਾਂ।
ਠੀਕ ਆ, ਠੀਕ ਹੈ ਜੀ। ਲਓ ਬਾਈ ਦੋਸਤੋ, ਮਾਰ ਦਿਓ ਫਿਰ ਇਸ ਵੀਡੀਓ ਨੂੰ ਇੱਕ ਪਿਆਰਾ ਜਿਹਾ ਸ਼ੇਅਰ। ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ।